ਰਾਜੂ ਤੇ ਜੁਗਨੂੰ ਆਪਣੇ ਪਿੰਡ ਦੇ ਸਕੂਲ ਵਿੱਚੋਂ ਅੱਠਵੀਂ ਦੀ ਪ੍ਰੀਖਿਆ ਪਾਸ ਕਰਕੇ ਨੇੜਲੇ ਪਿੰਡ ਦੇ ਸੈਕੰਡਰੀ ਸਕੂਲ ਵਿੱਚ ਨੌਵੀਂ ਜਮਾਤ ਵਿੱਚ ਜਾ ਦਾਖ਼ਲ ਹੋਏ। ਉਹਨਾਂ ਦੇ ਪਿੰਡ ਤੋਂ ਸਕੂਲ ਨੂੰ ਜਾਣ ਲਈ ਦੋ ਕਿਲੋਮੀਟਰ ਦਾ ਕੱਚਾ ਰਸਤਾ ਸੀ। ਉਹ ਆਪਣੇ ਪਿੰਡ ਦੇ ਉਸ ਸਕੂਲ ਵਿੱਚ ਪੜ੍ਹਨ ਵਾਲੇ ਹੋਰਨਾਂ ਮੁੰਡਿਆਂ ਨਾਲ ਟੋਲੀ ਬਣਾ ਕੇ ਜਾਇਆ ਕਰਦੇ ਸਨ। ਕਦੇ ਸਕੂਲੋਂ ਲੇਟ ਨਹੀਂ ਸਨ ਹੁੰਦੇ। ਪਰ ਜਦ ਪਿੰਡ ਤੋਂ ਸਕੂਲ ਨੂੰ ਜਾਣ ਵਾਲੀ ਨਵੀਂ ਸੜਕ ਬਣ ਗਈ ਤਾਂ ਉਹ ਸਕੂਲੋਂ ਲੇਟ ਹੋਣ ਲੱਗ ਪਏ। ਸਕੂਲੇ ਲੇਟ ਪਹੁੰਚਣ ਕਰਕੇ ਸਵੇਰ ਦੀ ਸਭਾ ਵਿੱਚ ਉਹਨਾਂ ਨੂੰ ਝਿੜਕਾਂ ਖਾਣੀਆਂ ਪੈਂਦੀਆਂ। ਸਾਰੇ ਪਿੰਡ ਦੇ ਮੁੰਡਿਆਂ ਦੀ ਟੋਲੀ ਵੱਲੋਂ ਹਰ ਰੋਜ਼ ਲੇਟ ਆਉਣ ਦਾ ਕਾਰਨ ਜਾਣਨ ਲਈ ਮਾਸਟਰ ਨੇ ਨੌਵੀਂ ਕਲਾਸ 'ਤੇ ਬੈਠੇ ਰਾਜੂ ਤੋਂ ਪੁੱਛਿਆ, "ਰਾਜੂ ਬੇਟੇ, ਜਦ ਤੁਸੀਂ ਸਕੂਲ ਕੱਚੇ ਰਾਹ ਆਉਂਦੇ ਸੀ ਤਾਂ ਸਕੂਲ ਸਮੇਂ ਸਿਰ ਆ ਜਾਂਦੇ ਸੀ, ਪਰ ਹੁਣ ਪੱਕੀ ਸੜਕ ਬਣਨ 'ਤੇ ਤੁਸੀਂ ਕਿਉਂ ਲੇਟ ਆਉਂਦੇ ਹੋ?" "ਅਸੀਂ ਤਾਂ ਹੁਣ ਵੀ ਕੱਚੇ ਰਸਤੇ ਹੀ ਆਉਂਦੇ ਹਾਂ ਮਾਸਟਰ ਜੀ। ਸੜਕ ਪੱਕੀ ਹੋਣ ਕਰਕੇ ਲੋਕਾਂ ਨੇ ਇਸ ਰਾਹ ਨੂੰ ਥਾਂ ਤੋਂ ਪੁੱਟ-ਪੁੱਟ ਕੇ ਆਪਣੇ ਖੇਤਾਂ ਵਿੱਚ ਮਿਲਾ ਲਿਆ ਹੈ। ਰਸਤਾ ਖ਼ਰਾਬ ਹੋਣ ਕਰਕੇ ਅਸੀਂ ਲੇਟ ਹੋ ਜਾਂਦੇ ਹਾਂ।" ਰਾਜੂ ਨੇ ਆਖਿਆ। "ਤੁਸੀਂ ਨਵੀਂ ਬਣੀ ਹੋਈ ਸੜਕ ਰਾਹੀਂ ਕਿਉਂ ਨਹੀਂ ਆਉਂਦੇ?" ਮਾਸਟਰ ਜੀ ਨੇ ਮੁੜ ਕੇ ਪੁੱਛਿਆ। "ਸਾਨੂੰ ਬਹੁਤ ਡਰ ਲੱਗਦਾ ਹੈ ਮਾਸਟਰ ਜੀ। ਲੋਕਾਂ ਦਾ ਕਹਿਣਾ ਹੈ ਕਿ ਪੱਕੀ ਸੜਕ 'ਤੇ ਆਉਂਦੇ ਨੰਬਰਦਾਰਾਂ ਦੇ ਕਮਾਦ ਵਿੱਚ ਸਲੇਡਾ ਰਹਿੰਦਾ ਹੈ। ਅਸੀਂ ਸਾਰੇ ਜਣੇ ਦੋ ਕੁ ਦਿਨ ਇਸ ਰਸਤੇ ਤੋਂ ਲੰਘੇ ਸਾਂ, ਕਮਾਦ ਵਿੱਚੋਂ ਸਾਡੇ 'ਤੇ ਵੀ ਰੋੜੇ ਵੱਜੇ ਸਨ।" ਰਾਜੂ ਨੇ ਝਿਜਕਦਿਆਂ ਹੋਇਆਂ ਕਿਹਾ। "ਐਵੇਂ ਭਰਮ-ਭੁਲੇਖਿਆਂ ਵਿੱਚ ਨਹੀਂ ਫਸਣਾ ਚਾਹੀਦਾ। ਕਮਾਦ ਵਿੱਚ ਜ਼ਰੂਰ ਕੋਈ ਸ਼ਰਾਰਤੀ ਅਨਸਰ ਹੋਊ।" ਮਾਸਟਰ ਜੀ ਨੇ ਕਿਹਾ। "ਨਹੀਂ ਮਾਸਟਰ ਜੀ, ਇਹ ਗੱਲ ਬਿਲਕੁਲ ਸੱਚੀ ਹੈ। ਇੱਕ ਦਿਨ ਸਾਡੇ ਪਿੰਡ ਦੇ ਕੁਝ ਆਦਮੀਆਂ ਨੇ ਕਮਾਦ ਨੂੰ ਘੇਰ ਲਿਆ। ਅੰਦਰੋਂ ਰੋੜੇ ਆਉਂਦੇ ਰਹੇ ਤੇ ਰੋੜੇ ਚਲਾਉਣ ਵਾਲਾ ਸਲੇਡਾ ਆਪਣਾ ਰੂਪ ਬਦਲ ਕੇ ਕਿਧਰੇ ਗਾਇਬ ਹੋ ਗਿਆ।
ਰਾਜੂ ਦੇ ਡੈਸਕ 'ਤੇ ਉਸ ਨਾਲ ਬੈਠਾ ਹੀਰਾ ਬੋਲਿਆ।
ਮਾਸਟਰ ਜੀ ਹੀਰੇ ਦੀ ਗੱਲ ਸੁਣ ਕੇ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, "ਜਿੰਨਾ ਚਿਰ ਆਪਣੇ ਅੱਖੀਂ ਨਾ ਵੇਖ ਲਈਏ, ਓਨਾ ਚਿਰ ਯਕੀਨ ਨਹੀਂ ਕਰਨਾ ਚਾਹੀਦਾ। ਮੈਨੂੰ ਪੱਕਾ ਯਕੀਨ ਹੈ ਕਿ ਕਮਾਦ ਵਿੱਚੋਂ ਰੋੜੇ ਚਲਾਉਣ ਵਾਲਾ ਜ਼ਰੂਰ ਕੋਈ ਸ਼ਰਾਰਤੀ ਅਨਸਰ ਹੈ। ਸਲੇਡੇ ਦੀਆਂ ਗੱਲਾਂ ਬੀਤੇ ਯੁੱਗ ਦੀਆਂ ਹਨ, ਜਦ ਮਨੁੱਖ ਨੂੰ ਬਹੁਤਾ ਗਿਆਨ ਨਹੀਂ ਸੀ ਹੁੰਦਾ।" "ਤੁਹਾਡੀ ਗੱਲ ਠੀਕ ਹੈ ਸਰ, ਪਰ ਸਾਡੇ ਪਿੰਡ ਦੇ ਹਰ ਮੋੜ 'ਤੇ, ਸੱਥਾਂ ਵਿੱਚ ਤੇ ਘਰ-ਘਰ ਵਿੱਚ ਇਹੋ ਹੀ ਚਰਚਾ ਚੱਲਦੀ ਹੈ ਕਿ ਸਲੇਡਾ ਕਿਵੇਂ ਰੂਪ ਬਦਲਦਾ ਹੈ, ਬੰਦੇ ਨੂੰ ਕਿਸ ਤਰ੍ਹਾਂ ਡਰਾ-ਡਰਾ ਕੇ ਮਾਰਦਾ ਹੈ। ਅਜਿਹੀਆਂ ਗੱਲਾਂ ਸੁਣ-ਸੁਣ ਕੇ ਅਸੀਂ ਤਾਂ ਆਪ ਡਰਨ ਲੱਗ ਪਏ ਹਾਂ।" ਹੀਰੇ ਨੇ ਆਖਿਆ। ਘੰਟੀ ਵੱਜਣ 'ਤੇ ਮਾਸਟਰ ਜੀ ਕਲਾਸ ਵਿੱਚੋਂ ਉੱਠੇ ਤੇ ਜਾਂਦਿਆਂ ਕਹਿਣ ਲੱਗੇ, "ਚੰਗਾ ਬਈ, ਤੁਹਾਡੇ ਪਿੰਡ ਵਾਲੇ ਸਲੇਡੇ ਦੀ ਗੱਲ ਫਿਰ ਕਰਾਂਗੇ। ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਦੇਰ-ਸਵੇਰ ਇੱਕ ਦਿਨ ਸੱਚਾਈ ਜ਼ਰੂਰ ਸਾਹਮਣੇ ਆਊ।" ਛਿਮਾਹੀ ਪੇਪਰਾਂ ਉਪਰੰਤ ਮੁੰਡਿਆਂ ਦੀ ਟੋਲੀ ਮੁੜ ਸਮੇਂ ਸਿਰ ਆਉਣ ਲੱਗ ਪਈ ਸੀ। ਇਹ ਵੇਖ ਕੇ ਮਾਸਟਰ ਜੀ ਨੇ ਰਾਜੂ ਮੁੜ ਪੁੱਛਿਆ। ਰਾਜੂ ਕਹਿਣ ਲੱਗਾ, "ਅਸੀਂ ਤਾਂ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ ਸਾਂ ਸਰ, ਪਰ ਇਹ ਗੱਲ ਸੱਚੀ ਨਿਕਲੀ।" "ਉਹ ਕਿਵੇਂ ਬਈ?" ਮਾਸਟਰ ਜੀ ਨੇ ਪੁੱਛਿਆ। "ਜੀ, ਇੱਕ ਦਿਨ ਸਾਡੇ ਪਿੰਡ ਭਦੌੜ ਤੋਂ ਦੋ ਨੌਜਵਾਨ ਰਿਸ਼ਤੇਦਾਰੀ ਵਿੱਚ ਮਿਲਣ ਆਏ ਸੀ। ਸਲੇਡੇ ਦੀ ਗੱਲ ਸੁਣ ਕੇ ਉਹ ਬਹੁਤ ਹੈਰਾਨ ਹੋਏ।
ਉਹਨਾਂ ਨੇ ਸੱਥ ਵਿੱਚ ਬੈਠੇ ਲੋਕਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਕਿਸੇ ਨੇ ਨਾ ਸੁਣੀ। ਉਹਨਾਂ ਨੇ ਪਿੰਡ ਦੇ ਕੁਝ ਨੌਜਵਾਨ ਆਦਮੀਆਂ ਨੂੰ ਨਾਲ ਲੈ ਕੇ ਕਮਾਦ ਵੱਲ ਜਾਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਮਗਰੋਂ ਮਗਰ ਪਿੰਡ ਦੇ ਨੌਜਵਾਨ ਅਜੇ ਕਮਾਦ ਕੋਲ ਪਹੁੰਚੇ ਹੀ ਸਨ ਕਿ ਰੋੜਿਆਂ ਦਾ ਮੀਂਹ ਵਰ੍ਹਨ ਲੱਗ ਪਿਆ। ਉਹ ਕਮਾਦ ਦੇ ਅੰਦਰ ਚਲੇ ਗਏ। ਫਿਰ ਅੰਦਰੋਂ "ਫੜ ਲਓ, ਫੜ ਲਓ" ਦੀਆਂ ਆਵਾਜ਼ਾਂ ਆਈਆਂ। ਜਦ ਉਹ ਬਾਹਰ ਆਏ ਤਾਂ ਉਹਨਾਂ ਨਾਲ ਸਬਜ਼ੀਆਂ ਵਾਲੀ ਬਾੜੀ ਵਿੱਚ ਰਹਿੰਦੇ ਹੋਏ ਮਾਲੀਆਂ ਦੇ ਦੋ ਮੁੰਡੇ ਵੀ ਸਨ। ਬਾਹਰ ਸੜਕ 'ਤੇ ਆ ਕੇ ਉਹਨਾਂ ਨੇ ਮੁੰਡੇ ਲੋਕਾਂ ਸਾਹਮਣੇ ਕੀਤੇ ਅਤੇ ਕਿਹਾ, "ਬਾਕੀ ਗੱਲ ਸੱਥ ਵਿੱਚ ਜਾ ਕੇ ਦੱਸਾਂਗੇ।" ਸੱਥ ਵਿੱਚ ਪਿੰਡ ਦੇ ਲੋਕਾਂ ਦਾ ਇਕੱਠ ਹੋ ਗਿਆ। ਕਮਾਦ ਵਿੱਚੋਂ ਰੋੜੇ ਮਾਰਨ ਵਾਲੇ ਮੁੰਡਿਆਂ ਨੇ ਦੱਸਿਆ ਕਿ ਇਹ ਕੰਮ ਕਰਨ ਲਈ ਸਾਨੂੰ ਦੁਕਾਨਦਾਰ ਵਾਲੇ ਸੇਠ ਨੇ ਆਖਿਆ ਸੀ, ਜਿਸ ਦੇ ਬਦਲੇ ਉਸ ਨੇ ਸਾਨੂੰ ਕੁਝ ਪੈਸੇ ਦੇਣੇ ਸਨ। ਉਸ ਸੇਠ ਦੀ ਕੱਚੇ ਰਾਹ ਉੱਤੇ ਆਉਂਦੇ ਨਹਿਰ ਦੇ ਪੁਲ 'ਤੇ ਦੁਕਾਨ ਸੀ। ਆਉਂਦੇ ਜਾਂਦੇ ਰਾਹੀ ਉੱਥੇ ਰੁਕ ਕੇ ਚਾਹ ਪੀਂਦੇ ਅਤੇ ਸਮਾਨ ਖਰੀਦਦੇ ਸਨ। ਪੜ੍ਹਨ ਵਾਲੇ ਮੁੰਡੇ ਵੀ ਆਉਂਦੇ ਜਾਂਦੇ ਤੇ ਉਸ ਦੇ ਕੋਲ ਬਹਿੰਦੇ ਸਨ। ਪੱਕੀ ਸੜਕ ਬਣਨ ਕਰਕੇ ਸੇਠ ਦੀ ਦੁਕਾਨਦਾਰੀ ਬਿਲਕੁਲ ਬੰਦ ਹੋ ਗਈ ਸੀ। ਇਸ ਲਈ ਉਸ ਨੇ ਹੀ ਕੱਚੇ ਰਸਤੇ ਨੂੰ ਚਲਾਈ ਰੱਖਣ ਲਈ ਇਹ ਵਿਉਂਤ ਬਣਾਈ। ਸੋ ਇਹ ਸੀ ਵੀਡੀਓ ਇੱਕ ਛਲੇਡੇ ਦੀ, ਜੋ ਕਿ ਪੁਰਾਣੇ ਸਮੇਂ ਦੀਆਂ ਗੱਲਾਂ ਹਨ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਕਰ ਲਿਓ, ਤਾਂ ਕਿ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਕਿ ਤੁਹਾਨੂੰ ਮਿਲਦਾ ਰਹੇ।